ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਹ ਹੈਗੀ ਜੀ ਆਪਣੀ P B W ਅੱਠ ਸੌ ਛੱਬੀ ਵੈਰਾਈਟੀ। ਇਹ ਦੋ ਕਿੱਲੇ ਆਪਣੀ ਜਗ੍ਹਾ ਹੈ, ਦੋ ਕਿੱਲੇ ਆ, ਦੋ ਏਕੜ। ਤੇ ਇਹ ਆਪਣੀ ਬਾਕੀ ਵੱਢੀ ਗਈ ਕਣਕ। ਤੇ ਇਹ ਆਪਾਂ ਹੁਣ ਦੋ ਸੌ P B W ਅੱਠ ਸੌ ਛੱਬੀ ਚੌਦਾਂ ਨਵੰਬਰ ਦੀ ਬਿਜਾਈ ਕੀਤੀ ਏ ਤੇ ਹੁਣ ਇਹ ਵੱਢਣ ਲੱਗੇ ਆ, ਦੇਖਦੇ ਆ ਕਿੰਨਾ ਝਾੜ ਆਉਂਦਾ। ਤੇ ਬਾਕੀ ਪੂਰਾ ਝਾੜ ਤਾਂ ਸ਼ਾਮ ਤੱਕ ਪਤਾ ਲੱਗ ਜੂਗਾ ਕੰਡੇ ਤੇ, ਮੰਡੀ ਦੇ ਕੰਡੇ ਤੇ। ਤੇ ਇਹ ਆਪਾਂ ਹੁਣ ਦੇਖਦੇ ਆ ਇਹ ਆਪਣਾ ਟਰਾਲੀ ਦੇ ਵਿੱਚ ਕਿੰਨਾ ਕੁ ਕਿੰਨੀ ਕੁ ਕਣਕ ਨਿਕਲਦੀ ਏ। ਬਾਕੀ ਦੂਜੀਆਂ ਵੈਰਾਈਟੀਆਂ ਜਿਵੇਂ ਤਿੰਨ ਸੌ ਸਤਾਈ ਵੀ ਇੱਥੇ ਆਪਣੇ ਅਠਾਹਠ ਮਣ ਝੜ ਗਈ ਏ ਤੇ ਉਨੱਤੀ ਸਤਾਹਠ ਵੀ ਸੱਠ ਮਣ ਦੇ ਲਗਭਗ, ਤੇ ਜਿਹੜੀ ਆਪਣੀ D B W ਤਿੰਨ ਸੌ ਤਿੰਨ ਵੈਰਾਈਟੀ ਏ ਸੱਠ ਮਣ ਤੋਂ ਲੈ ਕੇ ਪੈਂਹਠ ਮਣ ਤੱਕ ਔਸਤ ਆਈ, ਵੱਖ-ਵੱਖ ਕਿੱਲਿਆਂ ਦੇ ਹਿਸਾਬ ਦੇ ਨਾਲ, ਬਿਜਾਈ ਦੇ ਹਿਸਾਬ ਦੇ ਨਾਲ। ਤੇ ਦੂਜੀਆਂ ਵੈਰਾਈਟੀ ਤੇ ਆਪਾਂ ਵੀਡੀਓ ਪਾਤੀ ਸੀ ਦੋ ਸੌ ਬਾਈ ਦੀ ਤੇ ਤਿੰਨ ਸੌ ਇੱਕ ਸੌ ਸਤਾਸੀ ਦੀ। ਤੇ ਬਾਕੀ ਦੋ ਸੌ ਬਾਈ ਵੀ ਅਜੇ ਆਪਣੇ ਇੱਥੇ ਬਾਹਠ ਮਣ ਦੀ ਔਸਤ ਆਈ ਹੈ, ਜਿਹੜੀ ਆਪਣੀ ਨਾ ਚਾਰ ਨਵੰਬਰ ਦੇ ਲਗਭਗ ਬਿਜਾਈ ਸੀ ਦੋ ਸੌ ਬਾਈ ਦੀ, ਤੇ ਉਹਦੀ ਵੀ ਔਸਤ ਯਾਨੀ ਕਿ ਬਾਹਠ ਕੁ ਮਣ ਔਸਤ ਆਈ ਹੁੰਦੀ ਜੀ, ਬਾਹਠ ਮਣ ਸੌਰੀ। ਤੇ ਬਾਕੀ ਜਿਹੜੀ ਜਿਹੜੀ ਚੌਦਾਂ ਨਵੰਬਰ ਦੀ ਬਿਜਾਈ ਏ ਤੇ ਉਹਦੀ ਜਿਹੜੀ ਔਸਤ ਹੁਣ ਆਪਣਾ ਕੱਲ੍ਹ ਨੂੰ ਆਪਾਂ ਵੱਢਣਾ ਦੋ ਸੌ ਬਾਈ ਦਾ ਕਿੱਲਾ ਵੀ। ਤੇ ਬਾਕੀ ਹੁਣ ਆਪਾਂ P B W ਅੱਠ ਸੌ ਛੱਬੀ ਵੈਰਾਈਟੀ, ਜਿਹੜੀ ਕਿ ਲੁਧਿਆਣਾ ਯੂਨੀਵਰਸਿਟੀ ਦੀ ਆਪਣੀ ਇਹ ਵੈਰਾਈਟੀ ਏ, ਝਾੜ ਵੈਸੇ ਵਧੀਆ ਆ ਰਹੇ ਨੇ ਅੱਠ ਸੌ ਛੱਬੀ ਦੇ ਵੀ, ਤੇ ਯਾਨੀ ਕਿ ਸੱਠ ਪੈਂਹਠ ਮਣ ਦੇ ਲਗਭਗ ਝਾੜ ਆ ਰਹੇ ਨੇ। ਤਿੰਨ ਸੌ ਸਤਾਈ ਦੀ ਵੈਰਾਈਟੀ ਦਾ ਸਭ ਤੋਂ ਵਧੀਆ ਝਾੜ ਤਿੰਨ ਸੌ ਸਤਾਈ ਵੈਰਾਈਟੀ ਦਾ ਸਾਡੇ ਏਰੀਏ ਦੇ ਵਿੱਚ ਵੀ ਤਕਰੀਬਨ ਅਠੱਤਰ ਮਣ ਔਸਤ, ਇੱਕ ਆਪਣੇ ਨਾਲ ਦੇ ਪਿੰਡ ਐ ਸਾਈਡ ਤੇ ਅਠੱਤਰ ਮਣ ਔਸਤ ਆ ਗਈ ਹੁੰਦੀ, ਬਿਲਕੁਲ ਵੀ ਪੂਰਾ ਇਹ ਨਹੀਂ ਜ਼ਮੀਨ ਵਾਧੇ, ਤੇ ਅਠੱਤਰ ਮਣ ਦੀ ਔਸਤ ਆਈ। ਤਿੰਨ ਸੌ ਸਤਾਈ ਵੈਰਾਈਟੀ ਬਹੁਤ ਵਧੀਆ, ਬਾਕੀ ਸਾਰੀਆਂ ਵੈਰਾਈਟੀਆਂ ਵਧੀਆ ਨੇ, ਮੌਸਮ ਦੇ ਨਾਲ ਸਾਰਾ ਝਾੜ ਹੁੰਦਾ, ਬਾਕੀ ਆਪਣੀ ਦੇਖਭਾਲ ਤੇ। ਤੇ ਹੁਣ ਆਪਾਂ ਆਹ ਆਪਣਾ ਵੱਢਿਆ ਗਿਆ ਜੀ ਇਹ, ਤੇ ਇਹ ਆਪਣਾ ਹੁਣ ਦੋ ਸੌ ਬਾਈ ਤੇ ਆਪਣਾ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਸੀ, ਇਹਦੀ ਵੀ ਚੌਦਾਂ ਨਵੰਬਰ ਦੀ ਬਿਜਾਈ ਸੀ। ਤੇ ਇਹ ਹੁਣ ਆਪਣਾ P B W ਅੱਠ ਸੌ ਛੱਬੀ ਵੱਢਦੇ ਆ, ਦੇਖਦੇ ਆ ਕਿੰਨਾ ਕੁ ਝਾੜ ਆਉਂਦਾ ਇਹਦਾ। ਤੇ ਬਾਕੀ ਦੋ ਸੌ ਬਹੱਤਰ ਦਾ ਵੀ ਝਾੜ ਬਹੁਤ ਵਧੀਆ ਆਇਆ, ਦਾਣੇ ਉਹਦੇ ਮੋਟੇ ਨੇ। ਹਾਂਜੀ ਵੀਰ, ਆਪਣੀ ਉਹ ਵੱਢੀ ਗਈ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਤੇ ਹੁਣ ਆਪਾਂ ਲਾਉਣ ਲੱਗੇ ਆ P B W ਅੱਠ ਸੌ ਛੱਬੀ ਵੈਰਾਈਟੀ ਨੂੰ, ਤੇ ਦਾਣੇ ਪਾਉਣ ਲੱਗੀ ਹੈ ਇਹ ਪਰਲੇ ਦੋ ਕਿੱਲਿਆਂ ਦੀ। ਤੇ ਇਹ ਵੀ ਜਿਹੜੀ P B W ਅੱਠ ਸੌ ਛੱਬੀ ਵੈਰਾਈਟੀ ਦੋ ਕਿੱਲੇ ਪੂਰੇ ਨੈੱਟ ਨੇ, ਦੋ ਕਿੱਲਿਆਂ ਦੇ ਵਿੱਚ ਹੋ ਸਕਦਾ ਪਈ ਆਉਣ ਦੇ ਕਾਰਨ ਘਾਟੇ, ਬਾਕੀ ਆਪਾਂ ਪੂਰਾ ਕਨਫਰਮ ਕਰਕੇ ਵੀ ਕਿੰਨੀ ਜਗ੍ਹਾ ਹੈ, ਕਿਉਂਕਿ ਆ ਵਿੱਚ ਰਸਤਾ ਆਉਂਦਾ ਦੋ ਕਿੱਲਿਆਂ ਦੇ ਵਿੱਚ, ਤੇ ਪੂਰਾ ਕਨਫਰਮ ਕਰਕੇ ਪੂਰਾ ਸਹੀ ਸੀ ਝਾੜ ਕਿੰਨਾ ਝਾੜ ਆਉਂਦਾ। ਤੇ ਚੌਦਾਂ ਨਵੰਬਰ ਦੀ ਇਹ ਆਪਣੀ ਪੰਦਰਾਂ ਨਵੰਬਰ ਦੇ ਲਗਭਗ ਬਿਜਾਈ ਇਹਦੀ, ਚੌਦਾਂ ਪੰਦਰਾਂ ਨਵੰਬਰ ਦੀ, ਬਾਕੀ ਵੀ ਪੂਰਾ ਕਨਫਰਮ ਕਰਕੇ ਪੰਦਰਾਂ ਨਵੰਬਰ ਦੇ ਲਗਭਗ ਬਿਜਾਈ ਇਹਦੀ।
ਤੇ ਹੋਰ ਕੋਈ ਵੀ ਇਹਦੇ ਤੇ ਸਪਰੇਅ ਨਹੀਂ, ਕੋਈ ਤੇਲੇ ਵਾਲੀ ਸਪਰੇਅ ਨਹੀਂ ਕੀਤੀ, ਕੋਈ ਆਪਣੇ ਉੱਲੀ ਨਾਲ ਸਪਰੇਅ ਨਹੀਂ ਕੀਤੀ, ਕੋਈ ਵੀ ਇੱਕ ਸਪਰੇਅ ਨਹੀਂ ਕੀਤੀ, ਬਸ ਇਕੱਲੀ ਜਿਹੜੀ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਕੀਤੀ ਏ। ਫਟਾਰਾ ਵਧੀਆ ਸੀ ਕਣਕ ਦਾ। ਤੇ ਬਾਕੀ ਹੁਣ ਲਾਉਣੇ ਆਪਾਂ, ਦੇਖਦੇ ਆ ਕਿੰਨਾ ਦਾ ਝਾੜ ਆਉਂਦਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, ਆਪਾਂ ਕਰਤਾ ਸ਼ੁਰੂ ਜੀ P B W ਅੱਠ ਸੌ ਛੱਬੀ ਨੂੰ ਵੱਢਣਾ। ਬਸ ਇਹ ਦੋ ਕਿੱਲੇ ਰਹਿ ਗਏ ਜੀ, ਬਾਕੀ ਤਕਰੀਬਨ ਸਾਰਿਆਂ ਪਾਸੇ ਦੂਜੀਆਂ ਵੈਰਾਈਟੀਆਂ ਵੱਢ ਲਈਆਂ ਨੇ। ਬਹੱਤਰ ਵੀ ਵੱਢ ਲਈ, ਪੀ ਦੋ ਸੌ ਬਾਈ, ਇੱਕ ਸੌ ਸਤਾਸੀ ਵੀ ਵੱਢ ਲਈ। ਇਹ ਲਾਸਟ ਦੋ ਕਿੱਲੇ ਰਹਿ ਗਏ ਨੇ। ਝਾੜ ਵੇਖਣ ਵਾਸਤੇ ਕਿੰਨਾ ਸਹੀ ਸੀ ਝਾੜ ਇਹਦਾ ਆਉਂਦਾ। ਬਾਕੀ ਹੁਣ ਦਿਖਾਉਣੇ ਤੁਹਾਨੂੰ ਦਾਣੇ ਜਦੋਂ ਆਪਣੇ ਟੈਂਕ ਪੈਂਦਾ। ਹਾਂਜੀ ਵੀਰੇ, ਹੈਗੀ ਜੀ ਆਪਣੀ B B W ਅੱਠ ਸੌ ਛੱਬੀ ਵੈਰਾਈਟੀ। ਦਾਣੇ ਦੇ ਮੋਟੇ ਨੇ, ਬਾਕੀ ਕੁਝ ਥੋੜੇ ਕੁ ਦਾਣੇ ਨਾ ਇੱਕ ਹਰ ਇੱਕ ਵੈਰਾਈਟੀ ਦੇ ਵਿੱਚ ਵੀ ਕੋਈ ਦਾਣਾ ਦਾਣਾ ਪਿਚਕ ਗਿਆ, ਬਾਕੀ ਬਹੁਤੇ ਨਹੀਂ ਗੇ, ਇੱਕ ਦੋ ਪਰਸੈਂਟ ਆਪਾਂ ਮੰਨ ਕੇ ਚੱਲੀਏ। ਬਾਕੀ ਇਹਦੇ ਵੀ ਦਾਣੇ ਮੋਟੇ ਨੇ, P B W ਅੱਠ ਸੌ ਛੱਬੀ ਜਿਵੇਂ ਆਪਣੇ ਵਧੀਆ ਦਾਣੇ ਨੇ। ਤੇ ਬਾਕੀ ਝਾੜ ਦੱਸਦੇ ਆ ਵੀ ਕਿੰਨਾ ਝਾੜ ਆਉਂਦਾ। ਚਾਰ ਕਨਾਲਾਂ ਥਾਂ ਰਹਿ ਗਿਆ। ਇਹ ਆਪਣੀ ਲੁਧਿਆਣਾ ਯੂਨੀਵਰਸਿਟੀ ਦੀ ਆਪਣੀ ਸਿਫਾਰਿਸ਼ ਕੀਤਾ ਬੀਜ, ਇਸ ਵਾਰ ਵਧੀਆ ਝਾੜ ਆਏ ਨੇ। ਤੇ ਬਾਕੀ ਦੱਸਦੇ ਵੀ ਇੰਨਾ ਕੁ ਥਾਂ ਰਹਿ ਗਿਆ ਜੀ ਆਪਣਾ, ਕਿੰਨਾ ਝਾੜ ਹੋਰ ਆਉਂਦਾ। ਹਾਂਜੀ ਵੀਰ, ਆਪਣਾ ਝਾੜ P B W ਅੱਠ ਸੌ ਛੱਬੀ ਦਾ ਮੰਡੀ ਦੇ ਵਿੱਚੋਂ ਆ ਗਿਆ ਸੀ। ਤੇ ਜਿਹੜਾ ਇਹ ਝਾੜ ਆਪਣੇ ਚੌਦਾਂ ਨਵੰਬਰ ਦੀ ਬਿਜਾਈ ਵਾਲੀ P B W ਅੱਠ ਸੌ ਛੱਬੀ ਵੈਰਾਈਟੀ, ਇਹਦਾ ਝਾੜ ਤਕਰੀਬਨ ਆਪਣਾ ਬਾਹਠ ਮਣ ਦੇ ਲਗਭਗ ਇਹ ਆਪਣਾ ਝਾੜ ਆਇਆ ਇਸ ਵੈਰਾਈਟੀ ਦਾ। ਤੇ ਇਹ ਆਪਣੀ ਚੌਦਾਂ ਨਵੰਬਰ ਦੀ ਬਿਜਾਈ ਸੀ। ਬਾਕੀ ਜਿੰਨੀਆਂ ਵੀ ਵੈਰਾਈਟੀਆਂ ਨੇ ਤਕਰੀਬਨ ਆਪਾਂ ਜੇਕਰ ਇੱਕ ਨਵੰਬਰ ਤੋਂ ਲੈ ਕੇ ਦਸ ਨਵੰਬਰ ਤੱਕ ਜਿਨ੍ਹਾਂ ਦੀ ਬਿਜਾਈ ਕੀਤੀ ਸੀ, ਉਹਨਾਂ ਦਾ ਝਾੜ ਚਾਹੇ ਤਿੰਨ ਸੌ ਸਤਾਈ ਹੋਵੇ, ਚਾਹੇ ਅੱਠ ਸੌ ਛੱਬੀ, ਚਾਹੇ ਹੋਰ ਜਿਹੜੀਆਂ ਦੂਜੀਆਂ ਵੈਰਾਈਟੀਆਂ ਵੀ ਨੇ, ਉਹਨਾਂ ਦਾ ਬਹੁਤ ਵਧੀਆ ਝਾੜ ਆ ਰਿਹਾ ਹੈ। ਜੇ ਜਾਣੀ ਕਿ ਜਿਵੇਂ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਵੀ ਜਾਣੀ ਤਕਰੀਬਨ ਛਿਆਹਠ ਮਣ ਤੱਕ ਝੜ ਗਈ ਹੈ, ਜਿਹੜੀ ਆਪਾਂ ਲਾ ਕੇ ਬੀਜ ਬੀਜਦੇ ਹਾਂ। ਤਿੰਨ ਸੌ ਸਤਾਈ ਵੀ ਅਠਾਹਠ ਮਣ ਤੱਕ ਝੜ ਗਈ ਹੈ, ਉਹ ਵੀ ਵੈਰਾਈਟੀ ਵਧੀਆ ਨੇ। ਬਾਕੀ ਜਿਹੜਾ ਇਹਦਾ ਝਾੜ ਹੈ P B W ਅੱਠ ਸੌ ਛੱਬੀ ਦਾ ਝਾੜ ਆਪਣੇ ਬਾਹਠ ਮਣ ਪ੍ਰਤੀ ਕਿੱਲਾ ਦੇ ਝਾੜ ਦੇ ਹਿਸਾਬ ਦੇ ਨਾਲ ਆਪਣਾ ਇਹ ਝਾੜ ਆਇਆ ਹੈ P B W ਅੱਠ ਸੌ ਛੱਬੀ ਦਾ। ਬਾਕੀ ਤੁਸੀਂ ਵੀ ਵੀਰ ਦੱਸਿਓ ਵੀ ਤੁਹਾਡੇ ਕਿੰਨੀ ਤਰੀਕ ਨੂੰ ਤੁਸੀਂ ਬਿਜਾਈ ਕੀਤੀ ਇਸ ਵੈਰਾਈਟੀ ਦੀ ਤੇ ਕਿੰਨਾ ਆਪਣਾ ਝਾੜ ਆਇਆ ਹੈ ਤੇ ਕਿਹੜਾ ਏਰੀਆ, ਕਿਉਂਕਿ ਜਿਹੜੇ ਆਪਣਾ ਬਿਜਾਈ ਦਾ ਸਮਾਂ ਵੀ ਬੜਾ ਆਪਣੇ ਝਾੜ ਤੇ ਨਿਰਭਰ ਕਰਦਾ ਹੈ। ਬਿਜਾਈ ਦਾ ਸਹੀ ਸਮਾਂ ਦੇ ਨਾਲ ਹੀ ਆਪਣਾ ਝਾੜ ਵਧੀਆ ਨਿਕਲਦਾ। ਜੇਕਰ ਆਪਾਂ ਜ਼ਿਆਦਾ ਲੇਟ ਜਾਂ ਜ਼ਿਆਦਾ ਅਗੇਤੀ ਬਿਜਾਈ ਕਰਦੇ ਹਾਂ ਤਾਂ ਉਹਦੇ ਨਾਲ ਵੀ ਝਾੜ ਆਪਣਾ ਘਟਦਾ ਹੈ। ਧੰਨਵਾਦ ਜੀ।